ਅੱਜ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਹਾਂ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ। ਦੇਖੋ, ਜੇ ਕਾਰਖਾਨਿਆਂ 'ਚ ਵਸਤੂਆਂ ਬਣਦੀਆਂ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇਦਾਰ ਹੀ ਲਾਉਂਦਾ ਨਾ। ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾਉਂਦੇ ਨੇ। ਇਹ ਤੇ ਬੜਾ ਸਤਸੰਗੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਪ੍ਰੇਮੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਗਿਆਨੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਅਸੀਂ ਸਮਝਦੇ ਨੇ ਅਸੀਂ ਇਹੀ ਕੁਛ ਹਾਂ, ਅਗਲੇ ਨੇ ਲੇਬਲ ਜੋ ਲਾਇਆ। ਇਹ ਤੇ ਬੜਾ ਪ੍ਰੇਮੀ ਹੈ, ਬੜਾ ਪ੍ਰੇਮੀ ਹੈ। ਹੁਣ ਇਹ ਫੈਸਲਾ ਵੀ ਅਗਲੇ ਦਾ ਅਗਲੇ ਦਾ ਲਾਇਆ ਹੋਇਆ ਲੇਬਲ ਹੈ। ਸਾਦੀ ਕਹਿੰਦੇ ਨਹੀਂ, ਤੂੰ ਖੁਦ ਬਾ ਮੁਨਸਫ ਸ਼ੁਦ, ਆਪਣਾ ਫੈਸਲਾ ਆਪ ਕਰ, ਆਪਣੇ ਤੇ ਲੇਬਲ ਆਪ ਲਾ, ਤੂੰ ਕੀ ਹੈ, ਤੂੰ ਕੀ ਹੈ? ਤੂੰ ਬ੍ਰਹਮ ਗਿਆਨੀ ਹੈ, ਤੂੰ ਬ੍ਰਹਮ ਦ੍ਰਿਸ਼ਟ ਰੱਖਦਾ ਹੈ। ਅਗਰ ਬ੍ਰਹਮ ਦ੍ਰਿਸ਼ਟ ਨਹੀਂ ਰੱਖਦਾ ਤੇ ਬ੍ਰਹਮ ਗਿਆਨ ਵੀ ਨਹੀਂ ਰੱਖਦਾ, ਤੇ ਪੰਜ, ਦਸ, ਵੀਹ, ਤੀਹ, ਚਾਲੀ ਸਾਲ ਤੋਂ ਤੂੰ ਸੁਣ ਵੀ ਰਿਹਾ, ਆ ਵੀ ਰਿਹਾ, ਤੇ ਜੇ ਖੇਡ ਅਜੇ ਤੱਕ ਨਹੀਂ ਬਣੀ ਤਾਂ ਫਿਰ ਕਦੋਂ ਬਣੇਗੀ? ਕਿਧਰੇ ਐਸਾ ਤੇ ਨਹੀਂ ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਉਹ ਨਹੀਂ ਹੈ। ਉਹ ਜੋ ਹੈ ਉਹ ਮੇਰੀ ਸਮਝ ਤੋਂ ਪਰੇ, ਮੈਂ ਨਹੀਂ ਸਮਝਦਾ ਪਿਆ। ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਔਰ ਜੋ ਹੈ ਉਹ ਮੇਰੀ ਸਮਝ ਦੇ ਚ ਨਹੀਂ ਹੈ। ਇਹ ਪੰਕਤੀ ਧਰਮ ਦਾ ਤਤਵ ਗਿਆਨ ਹੈ। ਸੁਣੋ ਮਨ ਅਕਥ ਕਥਾ ਹਰ ਗਿਆਨ। ਉਹ ਜੋ ਹਰੀ ਦਾ ਨਾਮ ਹੈ, ਜੋ ਅਕਥ ਹੈ, ਸੁਣੋ, ਉਹਦੀ ਕਥਾ ਸੁਣੋ। ਤੇ ਮੈਂ ਫਿਰ ਅਰਜ਼ ਕਰਾਂ, ਦੁਹਰਾਵਾਂ, ਜਦ ਕਥਨ ਹੀ ਨਹੀਂ ਹੋ ਸਕਦਾ, ਜ਼ਬਾਨ ਕਹਿ ਨਹੀਂ ਸਕਦੀ, ਫਿਰ ਕਿਵੇਂ ਸੁਣੀਏ, ਫਿਰ ਕਿਵੇਂ ਸੁਣੀਏ? ਜ਼ਬਾਨ ਨੂੰ ਛੱਡ, ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਉਹਨੂੰ ਸੁਣ, ਅਨਾਹਦ ਨੂੰ ਸੁਣ। ਉਹ ਅਕਥ ਹੈ, ਤੇਰੀ ਜ਼ਬਾਨ ਨਹੀਂ ਬਿਆਨ ਕਰ ਸਕੇਗੀ, ਉਹਨੂੰ ਸੁਣ। ਤੋ ਫਿਰ ਕਿਸ ਤਰ੍ਹਾਂ ਸੁਣੀਏ?